ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਥੋੜਾ ਸਮਾਂ ਸਤਿਗੁਰਾਂ ਦੀ ਬਾਣੀ ਦੀ ਵਿਚਾਰ ਕਰੀਏ। ਮਨ ਨੇ ਕਿਵੇਂ ਸੂਖ ਮਹਿਲ ਦੇ ਵਿੱਚ ਪ੍ਰਵੇਸ਼ ਕਰਨਾ ਹੈ, ਕੀ ਰਸਨਾ ਦੁਆਰਾ ਜਾਪ ਕਰਕੇ ਮਨ ਸੂਖ ਮਹਿਲ ਵਿੱਚ ਪ੍ਰਵੇਸ਼ ਕਰੇਗਾ ਜਾਂ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ। ਜੋ ਜੀਵ ਅਭਿਆਸ ਕਰਦੇ ਹਨ, ਗੁਰ ਦੇ ਗਿਆਨ ਦੁਆਰਾ ਚੱਲਦੇ ਨੇ, ਅਭਿਆਸੀ ਨੇ, ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਤੜਪ ਹੈ, ਜ਼ਰੂਰ ਉਹ ਇਸ ਗੱਲ ਨੂੰ ਸਮਝਣਗੇ। ਜਿਨ੍ਹਾਂ ਜੀਵਾਂ ਅੰਦਰ ਤੜਪ ਨਹੀਂ ਹੈ, ਜੋ ਅਭਿਆਸ ਨਹੀਂ ਕਰਦੇ, ਸਮਝਦੇ ਨਹੀਂ ਹੈ ਇਸ ਚੀਜ਼ ਨੂੰ, ਉਹਨਾਂ ਵਾਸਤੇ ਸ਼ਾਇਦ ਇਹ ਗੱਲ ਕੋਈ ਨਵੀਂ ਵੀ ਹੋ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਾਨੂੰ ਬਾਰ-ਬਾਰ ਇਹ ਗੱਲ ਕਹੀ ਹੈ, ਅਨੇਕਾਂ ਤਰੀਕਿਆਂ ਦੇ ਨਾਲ ਇਹ ਗੱਲ ਕਹੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਇਸ ਸ਼ਬਦ ਦੇ ਰਾਹੀਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਪਾਤਸ਼ਾਹ ਕਹਿੰਦੇ ਹੈ, ਮਾਲਕ ਇਹ ਗੱਲ ਕਹਿ ਰਹੇ ਹੈ, ਅਕਾਲ ਪੁਰਖ ਵਾਹਿਗੁਰੂ ਇਹ ਗੱਲ ਕਹਿ ਰਹੇ ਹੈ ਕਿ ਮੇਰੇ ਮਨ ਪਰਦੇਸੀ, ਹੇ ਪਰਦੇਸ ਦੇ ਵਿੱਚ ਬੈਠੇ ਹੋਏ ਮਨ, ਤੂੰ ਵਾਪਸ ਆਪਣੇ ਘਰ ਦੇ ਵਿੱਚ ਆ। ਉਹ ਕਿਹੜਾ ਘਰ ਹੈ? ਉਸੇ ਘਰ ਨੂੰ ਹੀ ਗੁਰਬਾਣੀ ਨੇ ਸੂਖ ਮਹਿਲ ਕਿਹਾ। ਸੂਖ ਮਹਿਲ ਵੀ ਕਿਹਾ, ਨਿਜ ਮਹਿਲ ਵੀ ਕਿਹਾ, ਚੌਥਾ ਪਦ ਵੀ ਕਿਹਾ, ਦਸਮ ਆਕਾਸ਼ ਵੀ ਕਿਹਾ, ਅਨੇਕਾਂ ਨਾਮ ਦਿੱਤੇ ਆ। ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮੈਂ ਵਾਸੇ ਭਗਤ ਪਿਆਰੇ। ਸੂਖ ਮਹਿਲ ਦੇ ਵਿੱਚ ਕੌਣ ਵਸਦੇ ਨੇ? ਭਗਤ ਵਸਦੇ ਆ, ਰੱਬ ਦੇ ਪਿਆਰੇ ਵਸਦੇ ਨੇ। ਹੁਣ ਭਗਤ ਦੀ ਨਿਸ਼ਾਨੀ ਇਹ ਹੈ, ਭਗਤ ਕਿਹਾ ਹੀ ਉਹਨੂੰ ਜਾ ਸਕਦਾ ਹੈ ਜਿਹੜਾ ਸੂਖ ਮਹਿਲ ਦੇ ਵਿੱਚ ਆਪਣਾ ਵਾਸਾ ਕਰ ਲੈਂਦਾ ਹੈ। ਤ੍ਰੈ ਗੁਣਾਂ ਦੇ ਵਿੱਚ ਫਸਿਆ ਹੋਇਆ ਮਨ ਕਦੇ ਵੀ ਭਗਤ ਨਹੀਂ ਬਣ ਸਕਦਾ। ਸੰਸਾਰ ਵਾਸਤੇ ਭਗਤ ਹੋ ਸਕਦਾ ਹੈ, ਪਰ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਉਹ ਭਗਤ ਨਹੀਂ ਹੈ। ਇਹ ਗਿਆਨ ਸਾਨੂੰ ਕਿੱਥੋਂ ਮਿਲਦਾ ਹੈ? ਸੰਗਤ ਦੇ ਵਿੱਚ ਜਾ ਕੇ। ਹੁਣ ਥੋੜਾ ਜਿਹਾ ਇਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸੂਖ ਮਹਿਲ ਦਾ ਮਤਲਬ ਇਹ ਹੈ, ਕਿਉਂਕਿ ਗੁਰਬਾਣੀ ਨੇ ਦੋ ਦੇਸ਼ਾਂ ਦੀ ਗੱਲ ਕੀਤੀ ਹੈ, ਇੱਕ ਮ੍ਰਿਤ ਮੰਡਲ ਦੀ ਗੱਲ ਕੀਤੀ ਹੈ, ਇੱਕ ਸੂਖ ਮਹਿਲ ਦੀ ਗੱਲ ਕੀਤੀ ਹੈ, ਇੱਕ ਤ੍ਰੈ ਗੁਣਾਂ ਦੀ ਗੱਲ ਕੀਤੀ ਹੈ, ਇੱਕ ਚੌਥੇ ਪਦ ਦੀ ਗੱਲ ਕੀਤੀ ਹੈ। ਇਹ ਦੋ ਦੇਸ਼ ਨੇ। ਮਾਲਕ ਸਾਡੇ ਮਨ ਨੂੰ ਇੱਕ ਦੇਸ਼ ਦੇ ਵਿੱਚ ਆਪ ਭੇਜਦਾ ਹੈ, ਤ੍ਰੈ ਗੁਣਾਂ ਦੇ ਵਿੱਚ ਆਪ ਭੇਜਦਾ ਹੈ, ਮ੍ਰਿਤ ਮੰਡਲ ਦੇ ਵਿੱਚ ਆਪ ਭੇਜਦਾ ਹੈ। ਇੱਥੇ ਸਾਨੂੰ ਖੇਡ ਦੇ ਵਿੱਚ ਪਾਇਆ ਜਾਂਦਾ ਹੈ ਤੇ ਸਾਨੂੰ ਗਿਆਨ ਦਿੱਤਾ ਜਾਂਦਾ ਹੈ ਗੁਰਬਾਣੀ ਦੇ ਦੁਆਰਾ ਕਿ ਅਸੀਂ ਵਾਪਸ ਆਪਣੇ ਘਰ ਵਿੱਚ ਆਉਣ ਦੀ ਜਾਚ ਸਿੱਖੀਏ, ਤਰੀਕਾ ਸਿੱਖੀਏ। ਉਹਦੇ ਵਾਸਤੇ ਕੁਝ ਸਾਨੂੰ ਗੱਲਾਂ ਸਮਝਾਈਆਂ ਜਾਂਦੀਆਂ ਨੇ ਕਿ ਅਸੀਂ ਕਿੰਨਾ ਕਿੰਨਾ ਚੀਜ਼ਾਂ ਤੋਂ ਬਚਣਾ ਹੁੰਦਾ ਹੈ, ਕਿ ਕਿਵੇਂ ਅਸੀਂ ਅਭਿਆਸ ਕਰਕੇ ਆਪਣੇ ਘਰ ਜਾਣਾ ਹੁੰਦਾ ਹੈ।
ਸੂਖ ਮਹਿਲ ਦਾ ਮਤਲਬ ਇਹ ਹੁੰਦਾ ਹੈ ਜਿੱਥੇ ਖਾਲੀ ਖਲਾ ਹੈ। ਜਿਵੇਂ ਅਸੀਂ ਧਰਤੀ ਤੋਂ ਲੈ ਕੇ ਅਸਮਾਨ ਤੱਕ ਜੋ ਖਾਲੀ ਖਲਾ ਦੇਖਦੇ ਹਾਂ, ਜਿਹਦੇ ਵਿੱਚ ਪ੍ਰਕਾਸ਼ ਹੈ, ਜਿਹਨੂੰ ਗੁਰਬਾਣੀ ਨੇ ਸੁੰਨ ਕਿਹਾ ਹੈ, ਜਿਹਨੂੰ ਪਾਤਸ਼ਾਹ ਕਹਿੰਦੇ ਆ ਪਵਨ ਕਾ ਵਾਸਾ ਸੁੰਨ ਨਿਵਾਸਾ। ਪੌਣ ਦਾ ਮਤਲਬ ਕੀ ਹੁੰਦਾ ਹੈ? ਪਵਨ ਕਿਹਨੂੰ ਕਿਹਾ ਜਾਂਦਾ ਹੈ? ਹਵਾ ਨੂੰ। ਹਵਾ ਅਸੀਂ ਕਿੱਥੋਂ ਲੈ ਰਹੇ ਹਾਂ? ਖਾਲੀ ਜਗ੍ਹਾ ਦੇ ਵਿੱਚੋਂ, ਖਾਲੀ ਸਪੇਸ ਦੇ ਵਿੱਚੋਂ, ਜਿਹਨੂੰ ਅਸੀਂ ਸਪੇਸ ਵੀ ਕਹਿੰਦੇ ਹਾਂ। ਇਸੇ ਸਪੇਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸੁੰਨ ਕਿਹਾ ਤੇ ਪਾਤਸ਼ਾਹ ਕਹਿੰਦੇ ਆ ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ। ਇਸੇ ਸੁੰਨ ਦੇ ਵਿੱਚ ਪਰਮੇਸ਼ਰ ਰਹਿੰਦਾ ਹੈ। ਇਹੀ ਸੁੰਨ ਸਾਡਾ ਘਰ ਹੈ, ਜਿਹਨੂੰ ਪਾਤਸ਼ਾਹ ਬਾਣੀ ਦੇ ਵਿੱਚ ਸਮਝਾਉਂਦੇ ਆ ਕਿ ਸੁੰਨ ਹੀ ਸਾਡਾ ਅਸਲ ਘਰ ਹੈ। ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਧ ਸੱਚੇ ਘਰ ਵਾਰਾ। ਸੁੰਨ ਹੀ ਸਾਡਾ ਅਸਲ ਘਰ ਹੈ, ਸੱਚਾ ਘਰ ਹੈ। ਇਸੇ ਸੁੰਨ ਨੂੰ ਸੂਖ ਮਹਿਲ ਕਿਹਾ ਜਾਂਦਾ ਹੈ। ਇੱਥੇ ਹੀ ਪਰਮੇਸ਼ਰ ਵਸਦਾ ਹੈ। ਕਿਸ ਰੂਪ ਦੇ ਵਿੱਚ ਵਸਦਾ ਹੈ? ਪ੍ਰਕਾਸ਼ ਰੂਪ ਦੇ ਵਿੱਚ ਵਸਦਾ ਹੈ। ਸਭ ਤੋਂ ਪਹਿਲਾਂ ਤੇ ਜਿਹੜਾ ਮਨੁੱਖ ਇਸ ਘਰ ਦੇ ਵਿੱਚ ਜਾਣਾ ਚਾਹੁੰਦਾ ਹੈ, ਉਸ ਗੁਰਬਾਣੀ ਨੂੰ ਸਮਝੇਗਾ, ਸੰਗਤ ਦੇ ਵਿੱਚੋਂ ਜਾ ਕੇ ਸੋਝੀ ਲਏਗਾ, ਉਹਨਾਂ ਦੀ ਸੰਗਤ ਕਰੇਗਾ ਜਿਨ੍ਹਾਂ ਨੇ ਗੁਰਬਾਣੀ ਨੂੰ ਸਮਝਿਆ ਹੋਇਆ ਹੈ ਤੇ ਜਿਹੜੇ ਅਭਿਆਸ ਕਰਦੇ ਆ। ਉਹਨਾਂ ਕੋਲ ਜਾ ਕੇ ਬੈਠੇਗਾ, ਆਪਣੇ ਪਿਛੋਕੜ ਨੂੰ ਜਾਣੇਗਾ, ਇਸ ਗੱਲ ਨੂੰ ਸਮਝੇਗਾ ਕਿ ਮਾਲਕ ਨੇ ਮੈਨੂੰ ਕਿਸ ਕਾਰਨ ਵਾਸਤੇ ਇੱਥੇ ਭੇਜਿਆ। ਜਦੋਂ ਉਸ ਚੀਜ਼ ਨੂੰ ਸਮਝ ਜਾਏਗਾ, ਫਿਰ ਅਭਿਆਸ ਕਰਕੇ ਆਪਣੇ ਘਰ ਜਾਣ ਦੀ ਕੋਸ਼ਿਸ਼ ਕਰੇਗਾ। ਹੁਣ ਇਹਦੇ ਵਾਸਤੇ ਕੁਝ ਹਦਾਇਤਾਂ ਹੁੰਦੀਆਂ ਨੇ ਜਿਹੜੀਆਂ ਕਿ ਸਾਨੂੰ ਉਹਨਾਂ ਚੀਜ਼ਾਂ ਦੇ ਉੱਤੇ ਖਰੇ ਉਤਰਨਾ ਪੈਂਦਾ ਹੈ। ਹੁਣ ਦੋ ਤਰੀਕੇ ਨੇ, ਇੱਥੇ ਦੋ ਚੀਜ਼ਾਂ ਨੇ, ਇੱਕ ਤਨ ਹੈ ਤੇ ਇੱਕ ਸਾਡਾ ਮਨ ਹੈ। ਸਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਸਾਡਾ ਸਰੀਰ ਮਰ ਜਾਂਦਾ ਹੈ ਤੇ ਸਰੀਰ ਮਿੱਟੀ ਹੋ ਜਾਂਦਾ ਹੈ, ਇਹ ਸੁਆਹ ਬਣ ਜਾਂਦਾ ਹੈ। ਇਹ ਤਨ ਹੋਏਗੋ ਭਸਮ ਕੀ ਢੇਰੀ, ਇੱਕ ਭਸਮ ਦੀ ਢੇਰੀ ਬਣ ਜਾਂਦਾ ਹੈ। ਪਰ ਜਿਹੜਾ ਸਾਡਾ ਮਨ ਹੁੰਦਾ ਹੈ, ਇਹ ਮਨ ਮਰਦਾ ਨਹੀਂ ਹੈ। ਇਹ ਕੀ ਕਰਦਾ? ਇਹਦੀ ਮੌਤ ਦਾ ਮਤਲਬ ਕੀ ਹੁੰਦਾ ਹੈ ਕਿ ਜੂਨਾਂ ਦੇ ਵਿੱਚ ਚਲਾ ਜਾਂਦਾ ਹੈ। ਇਹ ਇੱਕ ਸਰੀਰ ਨੂੰ ਛੱਡ ਕੇ, ਇੱਕ ਦਰਖਤ ਨੂੰ ਛੱਡ ਕੇ ਪੰਛੀ ਦੂਜੇ ਦਰਖਤ ਤੇ ਜਾ ਕੇ ਬੈਠਦਾ। ਉਹ ਦੂਜਾ ਦਰਖਤ ਇਹਨੂੰ ਕੌਣ ਦਿੰਦਾ ਹੈ? ਮਾਲਕ ਦਿੰਦਾ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਸ ਕੰਮ ਵਾਸਤੇ ਸਾਨੂੰ ਸੰਸਾਰ 'ਚ ਭੇਜਿਆ ਸੀ, ਅਸੀਂ ਉਹ ਕੰਮ ਨਹੀਂ ਕੀਤਾ। ਉਹ ਕਿਹੜਾ ਕੰਮ ਹੈ? ਉਹੀ ਕੰਮ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਕਿ ਸਾਨੂੰ ਮੇਰਾ ਮਾਲਕ ਆਵਾਜ਼ ਦਿੰਦਾ ਰਿਹਾ ਤੇ ਮੈਂ ਆਪਣੇ ਘਰ ਨਹੀਂ ਜਾ ਪਾਇਆ, ਮੈਂ ਸੂਕ ਮਹਿਲ 'ਚ ਨਹੀਂ ਜਾ ਪਾਇਆ, ਮੈਂ ਆਪਣੇ ਮਾਲਕ ਨੂੰ ਨਹੀਂ ਮਿਲ ਸਕਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਦੀ ਵਾਰੀ ਮਿਲੀ ਸੀ, ਪਰ ਮੈਂ ਵਾਰੀ ਨੂੰ ਨਹੀਂ ਪੂਰਨ ਤਰੀਕੇ ਨਾਲ ਨਿਭਾ ਪਾਇਆ, ਇਸ ਕਰਕੇ ਮੈਨੂੰ ਦੁਬਾਰਾ ਸਰੀਰ ਮਿਲਦੇ ਆ। ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਇਹ ਸਜ਼ਾ ਸਾਨੂੰ ਬਾਰ-ਬਾਰ ਸਰੀਰ ਮਿਲਦਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਪਾਤਸ਼ਾਹ ਨੇ ਬਾਣੀ ਦੇ ਵਿੱਚ ਸਮਝਾਇਆ ਹੈ ਕਿ ਅਸੀਂ ਇਸ ਮਕਸਦ ਨੂੰ ਪੂਰਾ ਕਰਨਾ ਹੁੰਦਾ ਹੈ। ਅਸੀਂ ਇਸ ਮਕਸਦ ਦੇ ਵਾਸਤੇ ਸੰਸਾਰ ਦੇ ਵਿੱਚ ਆਏ ਹਾਂ। ਹੁਣ ਸਰੀਰ ਮਰ ਗਿਆ, ਸਰੀਰ ਮਿੱਟੀ ਹੋ ਗਿਆ, ਭਸਮ ਦੀ ਢੇਰੀ ਬਣ ਗਿਆ, ਪਰ ਮਨ ਨਹੀਂ ਮਰਿਆ। ਹੁਣ ਕੀ ਹੁੰਦਾ ਹੈ ਕਿ ਜੇ ਸਰੀਰ ਮਰ ਜਾਂਦਾ ਹੈ, ਮਨ ਨਹੀਂ ਮਰਦਾ, ਇਹਦਾ ਮਤਲਬ ਇਹ ਹੈ ਕਿ ਅਸੀਂ ਅਧੂਰੇ ਰਹਿ ਗਏ, ਅਸੀਂ ਖੇਡ ਨੂੰ ਨਹੀਂ ਜਿੱਤ ਪਾਏ। ਅਸੀਂ ਕੀ ਕਰਨਾ ਹੈ? ਆਪਣੇ ਸਰੀਰ ਨੂੰ ਮਰਨ ਤੋਂ ਪਹਿਲਾਂ ਪਹਿਲਾਂ ਆਪਣੇ ਮਨ ਨੂੰ ਮਾਰਨਾ ਹੈ, ਕਿਉਂਕਿ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਣਾ ਹੈ, ਜਿਉਂਦਾ ਮਨ ਕਦੇ ਵੀ ਸੂਖ ਮਹਿਲ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ। ਇਹਦੀ ਹਦਾਇਤ ਹੀ ਇਹ ਹੈ ਕਿ ਸੂਖ ਮਹਿਲ ਦੇ ਵਿੱਚ ਉਹੀ ਮਨ ਜਾਏਗਾ ਜਿਹੜਾ ਮਨ ਮਰਿਆ ਹੋਇਆ ਹੈ। ਜਿਉਂਦਾ ਮਨ ਨਹੀਂ ਜਾ ਸਕਦਾ, ਕਦੇ ਵੀ ਨਹੀਂ ਜਾ ਸਕਦਾ। ਇਸ ਕਰਕੇ ਹੀ ਪਾਤਸ਼ਾਹ ਨੇ ਕਿਹਾ ਨਾ ਬਾਰ-ਬਾਰ, ਮੇਰੀ ਮੇਰੀ ਕਰਤੇ ਜਨਮ ਗਇਓ, ਕਿ ਜੋ ਮਨ ਹੁਣ ਮੇਰੀ ਮੇਰੀ ਕਰਦਾ ਰਹਿੰਦਾ ਹੈ, ਹਮੇਸ਼ਾ ਹਉਮੈ ਦੇ ਵਿੱਚ ਰਹਿੰਦਾ ਹੈ, ਉਹ ਮਨ ਕਦੇ ਵੀ ਸੂਖ ਮਹਿਲ 'ਚ ਨਹੀਂ ਜਾ ਸਕਦਾ। ਇਸ ਕਰਕੇ ਇਹਨੂੰ ਕਿਵੇਂ ਮਾਰਨਾ ਇਸ ਬਾਰੇ ਵੀ ਜਾਣਾਂਗੇ, ਪਰ ਸਭ ਤੋਂ ਪਹਿਲੀ ਹਦਾਇਤ ਇਹ ਹੈ ਕਿ ਮਰਿਆ ਹੋਣਾ ਚਾਹੀਦਾ ਮਨ। ਪਰ ਅਸੀਂ ਕੀ ਕਰਦੇ ਹਾਂ? ਮਨ ਨੂੰ ਨਹੀਂ ਮਾਰ ਪਾਉਂਦੇ। ਸਰੀਰ ਇੱਕ ਦਿਨ ਮਰ ਜਾਂਦਾ ਹੈ, ਸਰੀਰ ਆਪਣੇ ਆਪ ਹੀ ਮਰਦਾ ਹੈ। ਇਹ ਕੁਝ ਸਮੇਂ ਵਾਸਤੇ ਸਾਨੂੰ ਮਿਲਿਆ, ਇਹਨੇ ਇੱਕ ਦਿਨ ਖਤਮ ਹੋਣਾ ਹੈ। ਇਹ ਨਾਸਵਾਨ ਸਰੀਰ ਹੈ, ਇਹ ਮਰ ਜਾਂਦਾ ਹੈ, ਮਨ ਨਹੀਂ ਮਰਦਾ, ਅਸੀਂ ਹਾਰ ਜਾਂਦੇ ਹਾਂ। ਪਰ ਮਨ ਮਰ ਗਿਆ, ਸਰੀਰ ਅਜੇ ਨਹੀਂ ਮਰਿਆ, ਸਮਾਂ ਹੈ ਅਜੇ, ਅਸੀਂ ਜਿੱਤ ਜਾਂਦੇ ਹਾਂ। ਇਹ ਸਾਡੇ ਉੱਤੇ ਡਿਪੈਂਡ ਕਰਦਾ ਹੈ ਕਿ ਅਸੀਂ ਇਸ ਮਨ ਨੂੰ ਮਾਰਨਾ ਹੈ ਕਿ ਨਹੀਂ ਮਾਰਨਾ। ਜੇ ਅਸੀਂ ਮਨ ਨੂੰ ਮਾਰ ਲਿਆ ਸਰੀਰ ਨੂੰ ਮਰਨ ਤੋਂ ਪਹਿਲਾਂ ਪਹਿਲਾਂ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਸੂਖ ਮਹਿਲ 'ਚ ਪ੍ਰਵੇਸ਼ ਕਰ ਜਾਵਾਂਗੇ। ਪਰ ਜੇ ਮਨ ਨਹੀਂ ਮਰਿਆ, ਤਨ ਮਰ ਗਿਆ, ਤਨ ਮਿੱਟੀ ਹੋ ਗਿਆ, ਤੇ ਮਨ ਸੂਖ ਮਹਿਲ 'ਚ ਨਹੀਂ ਜਾਏਗਾ, ਮਨ ਜੂਨਾਂ ਦੇ ਵਿੱਚ ਚਲਾ ਜਾਏਗਾ। ਬਸ ਇਹੀ ਖੇਡ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਆ, ਖੇਡ ਨੂੰ ਜਿੱਤੋ, ਜਿਸ ਵਾਸਤੇ ਮਾਲਕ ਨੇ ਭੇਜਿਆ ਭਾਈ ਉਸ ਕਾਰਜ ਨੂੰ ਪੂਰਾ ਕਰੋ। ਹੁਣ ਉਸ ਕਾਰਜ ਨੂੰ ਕਿਵੇਂ ਪੂਰਾ ਕਰਨਾ? ਹੁਣ ਇਹ ਮਨ ਕਿਵੇਂ ਮਰੇਗਾ? ਹੁਣ ਇਹ ਕੋਈ ਚੀਜ਼ ਤੇ ਹੈ ਨਹੀਂ ਸਾਹਮਣੇ ਕਿ ਇਹਨੂੰ ਕਿਸੇ ਚੀਜ਼ ਨਾਲ ਫੜ ਕੇ ਮਾਰ ਦੇਵਾਂਗੇ ਜਾਂ ਕਿਸੇ ਹਥਿਆਰ ਦੇ ਨਾਲ ਮਾਰ ਦੇਵਾਂਗੇ। ਹੁਣ ਪਾਤਸ਼ਾਹ ਨੇ ਬਾਣੀ 'ਚ ਸਮਝਾਇਆ, ਕਹਿੰਦੇ ਅਨੇਕਾਂ ਤਰੀਕੇ ਲੋਕਾਂ ਨੇ ਵਰਤੇ ਸੀ ਇਸ ਮਨ ਨੂੰ ਮਾਰਨ ਵਾਸਤੇ, ਪਰ ਨਹੀਂ ਮਰਿਆ। ਪਾਤਸ਼ਾਹ ਬਾਣੀ 'ਚ ਸਮਝਾਉਂਦੇ ਆ, ਕਹਿੰਦੇ ਮਾਰੂ ਮਾਰਨ ਜੋ ਗਏ ਮਾਰ ਨਾ ਸਕੇ ਗਵਾਰ। ਕਹਿੰਦੇ ਬੜੇ ਤਰੀਕੇ ਆਪਣੀ ਮਰਜ਼ੀ ਨਾਲ ਲੋਕਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਮਾਰ ਸਕੇ। ਨਾਨਕ ਜੇ ਇਹ ਮਾਰੀਏ ਗੁਰ ਸ਼ਬਦੀ ਵਿਚਾਰ। ਕਹਿੰਦੇ ਭਾਈ ਜੇ ਇਹਨੂੰ ਮਾਰਨਾ ਹੀ ਹੈ, ਇਹਨੂੰ ਗੁਰ ਸ਼ਬਦ ਦੇ ਰਾਹੀਂ ਮਾਰਿਆ ਜਾ ਸਕਦਾ ਹੈ, ਗੁਰ ਸ਼ਬਦ ਦੇ ਰਾਹੀਂ। ਪਾਤਸ਼ਾਹ ਕਹਿੰਦੇ ਇਹ ਮਨ ਮਾਰਿਆ ਨਾ ਮਰੇ ਜੇ ਲੋਚੈ ਸਭ ਕੋਈ। ਜੇ ਸਭ ਕੋਈ ਬੰਦਾ, ਹਰ ਬੰਦਾ ਇਹ ਗੱਲ ਸੋਚੇ ਨਾ ਕਿ ਮੈਂ ਆਪਣੇ ਮਨ ਨੂੰ ਮਾਰ ਲਵਾਂਗਾ, ਮਾਰ ਲਵਾਂਗਾ, ਪਾਤਸ਼ਾਹ ਕਹਿੰਦੇ ਨਹੀਂ ਮਰ ਸਕਦਾ।
ਪਾਤਸ਼ਾਹ ਕਹਿੰਦੇ ਕਿਵੇਂ ਮਰੇਗਾ? ਕਹਿੰਦੇ ਨਾਨਕ ਮਨ ਹੀ ਮਨ ਕੋ ਮਾਰਸੀ ਜੇ ਸਤਿਗੁਰ ਭੇਟੈ ਸੋਏ। ਸਤਿਗੁਰ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ, ਗੁਰ ਦੀ ਕਿਰਪਾ ਨਾਲ, ਉਸ ਗਿਆਨ ਦੀ ਕਿਰਪਾ ਦੇ ਨਾਲ। ਪਰ ਕੌਣ ਮਾਰਦਾ? ਮਨ ਹੀ ਮਨ ਕੋ ਮਾਰਸੀ। ਜਿਹੜਾ ਮਨ ਖੁਦ ਮਰ ਗਿਆ ਹੈ, ਜਿਸ ਨੇ ਆਪਣੇ ਮਨ ਨੂੰ ਖੁਦ ਮਾਰ ਲਿਆ, ਉਹੀ ਮਨ ਦੂਸਰੇ ਦੇ ਮਨ ਨੂੰ ਮਾਰਨ ਦਾ ਗਿਆਨ ਦੇਵੇਗਾ, ਫੇਰ ਇਹ ਮਨ ਮਰੇਗਾ। ਜਿਸ ਨੇ ਖੁਦ ਆਪਣੇ ਮਨ ਨੂੰ ਨਹੀਂ ਮਾਰਿਆ, ਉਹ ਮਨ ਕਦੇ ਵੀ ਦੂਸਰੇ ਦੇ ਮਨ ਨੂੰ ਮਾਰਨ ਦਾ ਗਿਆਨ ਨਹੀਂ ਦੇ ਸਕਦਾ। ਪਾਤਸ਼ਾਹ ਕਹਿੰਦੇ ਮਨ ਹੀ ਮਨ ਕੋ ਮਾਰਸੀ, ਮਨ ਹੀ ਮਨ ਨੂੰ ਮਾਰੇਗਾ, ਪਰ ਕਿਵੇਂ? ਸਤਿਗੁਰ ਦੀ ਕਿਰਪਾ ਨਾਲ, ਸੱਚੇ ਗਿਆਨ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਦੁਆਰਾ। ਗੁਰੂ ਕੌਣ ਹੈ? ਗਿਆਨ। ਜਿਸ ਗਿਆਨ ਦੇ ਨਾਲ ਸਾਡੇ, ਜਿਵੇਂ ਪਾਤਸ਼ਾਹ ਬਾਣੀ 'ਚ ਕਹਿੰਦੇ ਨਾ, ਸਤਿਗੁਰ ਕਿਹਨੂੰ ਕਹਿੰਦੇ ਆ? ਕਹਿੰਦੇ ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ, ਸੋ ਸਤਿਗੁਰ ਵਾਹੋ ਵਾਹੋ ਜਿਨ ਹਰ ਸਿਉ ਜੋੜਿਆ। ਸਤਿਗੁਰ ਉਹਨੂੰ ਕਹਿੰਦੇ ਆ ਜਿਸ ਦੇ ਨਾਲ ਸਾਡਾ ਭਰਮ ਟੁੱਟ ਜਾਵੇ। ਸਤਿਗੁਰ ਉਹਨੂੰ ਕਹਿੰਦੇ ਆ ਜਿਸ ਨੂੰ ਮਿਲਣ ਦੇ ਨਾਲ ਸਾਨੂੰ ਪਰਮੇਸ਼ਰ ਮਿਲ ਜਾਵੇ। ਫਿਰ ਅਸੀਂ ਕਹਿੰਦੇ ਆ ਸੋ ਸਤਿਗੁਰ ਧੰਨ ਧੰਨ, ਸੋ ਸਤਿਗੁਰ ਵਾਹੋ ਵਾਹੋ। ਅਸੀਂ ਤੇ ਰਸਨਾ ਨਾਲ ਵਾਹੋ ਵਾਹੋ ਕਹਿੰਦੇ ਆ ਨਾ, ਪਰ ਉਹ ਵਾਹੋ ਵਾਹੋ ਇੱਕ ਅਲੱਗ ਚੀਜ਼ ਹੈ। ਪਾਤਸ਼ਾਹ ਕਹਿੰਦੇ ਆ ਫੇਰ ਇਹ ਮਨ ਮਰਦਾ। ਇਸ ਕਰਕੇ ਉਹਨਾਂ ਦੀ ਸੰਗਤ ਵਿੱਚ ਜਾਣਾ ਪੈਂਦਾ ਜਿਨ੍ਹਾਂ ਦੀ ਮਨ ਮਰ ਚੁੱਕੇ ਹੈ। ਉਹ ਫਿਰ ਸਾਨੂੰ ਗਿਆਨ ਦਿੰਦੇ ਆ ਕਿ ਕਿਵੇਂ ਅਸੀਂ ਇਸ ਮਨ ਨੂੰ ਮਾਰ ਕੇ ਸੂਖ ਮਹਿਲ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਮਨ ਮਰਿਆਂ ਬਿਨਾਂ ਪਰਮੇਸ਼ਰ ਨਹੀਂ ਮਿਲਦਾ। ਪਾਤਸ਼ਾਹ ਕਹਿੰਦੇ ਆ ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਮਨ ਨੂੰ ਮਾਰਨ ਤੋਂ ਬਿਨਾਂ ਗੁਰੂ ਪਿਆਰਿਓ, ਮਨ ਨੂੰ ਜੇ ਅਸੀਂ ਨਹੀਂ ਮਾਰਦੇ ਸਾਨੂੰ ਪਰਮੇਸ਼ਰ ਨਹੀਂ ਮਿਲਦਾ। ਮਨ ਮਾਰ ਕੇ ਹੀ ਪਰਮੇਸ਼ਰ ਮਿਲਦਾ। ਪਰ ਕਿਵੇਂ ਮਰੇਗਾ? ਗੁਰ ਸ਼ਬਦ ਦੇ ਰਾਹੀਂ, ਆਪਣੀ ਮਰਜ਼ੀ ਨਾਲ ਨਹੀਂ, ਗੁਰ ਸ਼ਬਦ ਦੇ ਦੁਆਰਾ। ਹੁਣ ਕੀ ਹੈ ਕਿ ਇੱਕ ਦੂਜਾ ਪਾਸਾ ਵੀ ਆ ਜਾਂਦਾ। ਹੁਣ ਕੁਝ ਲੋਕ ਐਸੇ ਵੀ ਨੇ ਜਿਹੜੇ ਇਹ ਗੱਲ ਕਹਿੰਦੇ ਆ ਕਿ ਰਸਨਾ ਦੇ ਨਾਲ ਅਸੀਂ ਵਾਹਿਗੁਰੂ ਜਪਦੇ ਹਾਂ, ਸਤਨਾਮ ਜਪਦੇ ਹਾਂ। ਕੁਝ ਲੋਕ ਕਹਿੰਦੇ ਆ ਕਿ ਮੈਂ ਸਤਨਾਮ ਦਾ ਜਾਪ ਕਰਦਾ, ਕੋਈ ਕਹਿੰਦੇ ਆ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ, ਕੋਈ ਕਹਿੰਦੇ ਮੈਂ ਵਾਹਿਗੁਰੂ ਦਾ ਜਾਪ ਕਰਦਾ। ਉਹ ਕਹਿੰਦੇ ਕਿ ਇਸ ਤਰੀਕੇ ਨਾਲ ਭਗਤੀ ਕਰਕੇ ਅਸੀਂ ਪਰਮੇਸ਼ਰ ਨੂੰ ਪਾਉਣਾ ਹੈ। ਜੋ ਕੋਈ ਇਸ ਗੱਲ ਦੇ ਉੱਤੇ ਉਹਨਾਂ ਨੂੰ ਕੋਈ ਸਮਝਾਉਣ ਦਾ ਯਤਨ ਕਹਿੰਦੇ, ਉਹ ਕਹਿੰਦੇ ਤੁਸੀਂ ਨਿੰਦਿਆ ਕਰ ਰਹੇ ਹੋ, ਭਾਈ ਗੁਰਦਾਸ ਜੀ ਨੇ ਵਾਹਿਗੁਰੂ ਗੁਰਮੰਤਰ ਦੀ ਗੱਲ ਕੀਤੀ ਹੈ, ਹੋਰ ਵੀ ਬਹੁਤ ਮਹਾਂਪੁਰਖਾਂ ਨੇ ਵਾਹਿਗੁਰੂ ਵਾਹਿਗੁਰੂ ਕਰਵਾਇਆ ਵੀ ਹੈ, ਤੁਸੀਂ ਇਸ ਚੀਜ਼ ਤੋਂ ਰੋਕਦੇ ਹੋ ਸਾਨੂੰ। ਪਰ ਇਹ ਇੱਕ ਬੜਾ ਵੱਡਾ ਭਰਮ ਹੈ, ਕਿਉਂਕਿ ਅਸਲ ਦੇ ਵਿੱਚ ਦੇਖੋ ਹੁਣ ਕੋਈ ਕਰ ਵੀ ਲਏ, ਵਾਹਿਗੁਰੂ ਵਾਹਿਗੁਰੂ ਜਪ ਲਏ, ਸਤਿਨਾਮ ਵਾਹਿਗੁਰੂ ਜਪ ਲਏ, ਕੋਈ ਇਹ ਪਾਪ ਥੋੜ੍ਹੀ ਹੈ। ਪਰ ਦੇਖੋ ਅਸਲ ਦੇ ਵਿੱਚ ਮਕਸਦ ਇਹ ਰੱਖਣਾ ਚਾਹੀਦਾ ਬੰਦੇ ਨੂੰ ਕਿ ਮੈਂ ਪਰਮਾਤਮਾ ਨੂੰ ਮਿਲਣਾ ਹੈ। ਕਿ ਜਿੱਥੇ ਮਿਲਣ ਦੀ ਗੱਲ ਹੁੰਦੀ ਹੈ ਨਾ ਪਿਆਰੇ, ਉੱਥੇ ਬਹੁਤ ਚੀਜ਼ਾਂ ਨੂੰ ਬਦਲਣਾ ਪੈਂਦਾ ਜ਼ਿੰਦਗੀ ਦੇ ਵਿੱਚ, ਠੀਕ ਹੈ ਨਾ। ਹੁਣ ਜੇ ਸਾਨੂੰ ਸਬਜ਼ੀ ਦੇ ਵਿੱਚ ਹੀ ਰਸ ਨਾ ਆਵੇ ਤੇ ਅਸੀਂ ਸਬਜ਼ੀ ਬਣਾਉਣੀ ਥੋੜ੍ਹੀ ਛੱਡ ਦੇਣੀ, ਅਸੀਂ ਸਿਰਫ ਤਰੀਕਾ ਬਦਲ ਦੇਣਾ, ਜਿੱਥੇ ਗਲਤੀ ਉਹਨੂੰ ਸਹੀ ਕਰ ਲੈਣਾ, ਬਸ ਸਬਜ਼ੀ ਤੇ ਬਣਾਉਣੀ ਹੈ, ਠੀਕ ਹੈ ਨਾ। ਭਗਤੀ ਤੇ ਕਰਨੀ ਹੈ, ਥੋੜ੍ਹਾ ਤਰੀਕਾ ਬਦਲ ਦੇਣਾ ਬਸ, ਕਿ ਸਾਨੂੰ ਰਸ ਨਹੀਂ ਆਇਆ, ਸਾਨੂੰ ਪਰਮਾਤਮਾ ਨਹੀਂ ਮਿਲਿਆ, ਅਸੀਂ ਥੋੜ੍ਹਾ ਤਰੀਕਾ ਬਦਲ ਦੇਣਾ।
ਹੁਣ ਕੀ ਹੁੰਦਾ, ਇਹਨੂੰ ਥੋੜਾ ਬਰੀਕੀ ਸਮਝਣ ਦਾ। ਹੁਣ ਦੇਖੋ, ਮਨ ਨੇ ਸੂਖ ਮਹਿਲ ਦੇ ਵਿੱਚ ਜਾਣਾ ਹੈ। ਹੁਣ ਗੁਰਬਾਣੀ ਕਹਿੰਦੀ ਮਨ ਸਥੂਲ ਹੈ। ਹੁਣ ਸੂਖ ਮਹਿਲ ਦੀ ਸਭ ਤੋਂ ਪਹਿਲੀ ਨਿਸ਼ਾਨੀ ਕੀ? ਉੱਥੇ ਸਿਰਫ ਪ੍ਰਕਾਸ਼ ਹੈ। ਸੂਖ ਮਹਿਲ ਦੇ ਵਿੱਚ ਜੇ ਕੋਈ ਪੁੱਛੇ ਨਾ ਕਿ ਉੱਥੇ ਕੀ ਹੁੰਦਾ, ਉੱਥੇ ਕੁਝ ਨਹੀਂ ਹੈ, ਉੱਥੇ ਕੋਈ ਆਕਾਰ ਨਹੀਂ ਹੈ, ਕੋਈ ਪਦਾਰਥ ਨਹੀਂ ਹੈ, ਨਾ ਕੋਈ ਇਨਸਾਨ ਹੈ, ਉੱਥੇ ਸਿਰਫ ਪ੍ਰਕਾਸ਼ ਹੀ ਪ੍ਰਕਾਸ਼ ਹੈ, ਚਮਕ ਹੀ ਚਮਕ ਹੈ। ਉਹ ਪ੍ਰਕਾਸ਼ ਪਰਮੇਸ਼ਰ ਦਾ ਭਰਿਆ ਹੋਇਆ ਹੈ। ਹੁਣ ਵੱਡੀ ਗੱਲ ਕੀ ਹੈ, ਅਸੀਂ ਇਸ ਚੀਜ਼ ਨੂੰ ਸਮਝ ਸਕਦੇ ਹਾਂ ਕਿ ਜਦੋਂ ਅਸੀਂ ਰਾਤ ਨੂੰ ਸੌਂ ਕੇ ਸਵੇਰੇ ਉੱਠਦੇ ਹਾਂ ਨਾ, ਸਾਡਾ ਮਨ ਕੀ ਕਰਦਾ ਹੈ? ਪੌਣ ਦੇ ਵਿੱਚ ਆ ਕੇ ਰਲਦਾ। ਤੁਸੀਂ ਦੇਖਦੇ ਹੋ ਸਵੇਰੇ ਰਾਤ ਨੂੰ ਸਾਡੇ ਸਰੀਰ ਦੀਆਂ ਗਿਆਨ ਇੰਦਰੀਆਂ ਕੰਮ ਨਹੀਂ ਕਰਦੀਆਂ। ਸਵੇਰੇ ਉੱਠਦੇ ਉਦੋਂ ਸ਼ੁਰੂ ਹੋ ਜਾਂਦਾ ਹੈ। ਕਦੋਂ ਸ਼ੁਰੂ ਹੁੰਦਾ? ਜਦੋਂ ਮਨ ਪੌਣ ਦੇ ਵਿੱਚ ਆ ਕੇ ਰਲਦਾ ਹੈ। ਹੁਣ ਇਹ ਜ਼ਬਾਨ ਚੱਲਦੀ ਹੈ, ਰਸਨਾ ਚੱਲਦੀ, ਕਿੱਦਾਂ ਚੱਲਦੀ ਹੈ? ਪਾਤਸ਼ਾਹ ਕਹਿੰਦੇ ਦੇਹੀ ਮਾਟੀ ਬੋਲੇ ਪੌਣ। ਇਹ ਆਵਾਜ਼ ਕਿੱਥੋਂ ਆ ਰਹੀ ਹੈ? ਪੌਣ ਤੋਂ। ਸਰੀਰ ਮਿੱਟੀ ਦਾ ਹੈ, ਪੌਣ ਹੀ ਹਵਾ ਹੀ ਜਿਹੜੀ ਹੈ ਉਹੀ ਆਵਾਜ਼ ਪੈਦਾ ਕਰਦੀ ਹੈ। ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ, ਗੁਰਬਾਣੀ ਵੀ ਇਹੀ ਗੱਲ ਤੇ ਮੋਹਰ ਲਾਉਂਦੀ ਹੈ ਕਿ ਪੌਣ ਹੀ ਆਵਾਜ਼ ਨੂੰ ਪ੍ਰਗਟ ਕਰਦੀ ਹੈ, ਪੌਣ ਦੇ ਸੰਮੇਲਨ ਦੇ ਨਾਲ ਹੀ ਆਵਾਜ਼ ਪ੍ਰਗਟ ਹੁੰਦੀ ਹੈ। ਹੁਣ ਕੀ ਹੁੰਦਾ ਹੈ, ਜਦੋਂ ਮਨ ਪੌਣ ਦੇ ਵਿੱਚ ਆ ਕੇ ਰਲਦਾ ਹੈ ਨਾ, ਉਦੋਂ ਕੀ ਹੁੰਦਾ ਹੈ, ਮਨੁੱਖ ਜੋ ਹੈ ਪਰਮੇਸ਼ਰ ਤੋਂ ਟੁੱਟ ਜਾਂਦਾ ਹੈ। ਪਾਤਸ਼ਾਹ ਕਹਿੰਦੇ ਆ, ਜੋਨ ਛਾੜ ਜਹੁ ਜਗ ਮੈਂ ਆਇਓ, ਲਾਗਤ ਪਵਨ ਖਸਮ ਵਿਸਰਾਇਓ। ਕਿ ਪਵਨ ਦੇ ਨਾਲ ਮਿਲ ਕੇ ਮਨ ਨੇ ਪਰਮੇਸ਼ਰ ਨੂੰ ਵਿਸਾਰ ਦਿੱਤਾ। ਕਿਉਂਕਿ ਇੱਥੇ ਖੇਡ ਸ਼ੁਰੂ ਹੋ ਜਾਂਦਾ ਪੰਜਾਂ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ। ਉਹ ਵਿਚਾਰ ਦੇ ਕੇ ਇਹਨੂੰ ਤੋੜ ਦਿੰਦੇ ਉੱਥੋਂ। ਹੁਣ ਮੰਨ ਲਓ ਅਸੀਂ ਰਸਨਾ ਤੋਂ ਜਪਣਾ ਸ਼ੁਰੂ ਕਰ ਦਿੱਤਾ। ਹੁਣ ਵੱਡੀ ਗੱਲ ਤੇ ਇਹ, ਪਹਿਲਾਂ ਪੌਣ ਨੂੰ ਛੱਡਾਂਗੇ। ਪੌਣ ਨੂੰ ਜਿੰਨਾ ਚਿਰ ਨਹੀਂ ਛੱਡਾਂਗੇ ਮਨ ਸੂਖ ਮਹਿਲ 'ਚ ਨਹੀਂ ਜਾਏਗਾ। ਹੁਣ ਇੱਕ ਪਾਸੇ ਰਸਨਾ ਚੱਲ ਰਹੀ ਹੈ। ਰਸਨਾ ਕਿਉਂ ਚੱਲ ਰਹੀ? ਕਿਉਂਕਿ ਮਨ ਪੌਣ ਦੇ ਵਿੱਚ ਰਲਿਆ। ਜੇ ਮਨ ਪੌਣ ਦੇ ਵਿੱਚ ਨਹੀਂ ਰਲਿਆ ਹੋਏਗਾ ਤਾਂ ਰਸਨਾ ਚੱਲ ਹੀ ਨਹੀਂ ਸਕਦੀ। ਗਿਆਨ ਇੰਦਰੀਆਂ ਨੇ ਕੰਮ ਹੀ ਨਹੀਂ ਕਰਨਾ ਓਨਾ ਚਿਰ। ਗਿਆਨ ਇੰਦਰੀਆਂ, ਕਰਮ ਇੰਦਰੀਆਂ ਕੰਮ ਹੀ ਨਹੀਂ ਕਰਨਗੀਆਂ। ਹੁਣ ਜਦੋਂ ਮਨ ਪੌਣ ਦੇ ਵਿੱਚ ਆ ਕੇ ਰਲਿਆ, ਰਸਨਾ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਵਾਹਿਗੁਰੂ ਵਾਹਿਗੁਰੂ ਸਤਿਨਾਮ ਜਪਣਾ ਸ਼ੁਰੂ ਕਰ ਦਿੱਤਾ। ਹੁਣ ਜਿੰਨਾ ਚਿਰ ਤੱਕ ਰਸਨਾ ਚੱਲ ਰਹੀ ਹੈ, ਮਨ ਵਿਚਾਰਾ ਪੌਣ ਚੋਂ ਨਿਕਲ ਨਹੀਂ ਸਕਦਾ ਤੇ ਸੂਖ ਮਹਿਲ 'ਚ ਕਿਵੇਂ ਜਾਏਗਾ? ਇੱਥੇ ਜਿੱਥੇ ਸੂਖ ਮਹਿਲ 'ਚ ਜਾਣਾ, ਇੱਥੇ ਰਸਨਾ ਨੂੰ ਬੰਦ ਹੋਣਾ ਪੈਣਾ, ਕਿਉਂਕਿ ਰਸਨਾ ਬੰਦ ਹੋਏਗੀ, ਧਿਆਨ ਜੁੜੇਗਾ ਤੇ ਫਿਰ ਸੂਖ ਮਹਿਲ 'ਚ ਜਾਏਗਾ। ਕਿਉਂਕਿ ਜਿੱਥੇ ਧਿਆਨ ਜੁੜ ਗਿਆ, ਉਦੋਂ ਸਰੀਰ ਨੂੰ ਮਨ ਨੇ ਛੱਡ ਦੇਣਾ, ਪੌਣ ਨੂੰ ਛੱਡ ਦੇਣਾ, ਉੱਥੇ ਸਰੀਰ ਦਾ ਸੰਪਰਕ ਹੀ ਟੁੱਟ ਜਾਣਾ, ਰਸਨਾ ਦਾ ਵੀ ਸੰਪਰਕ ਟੁੱਟ ਜਾਣਾ ਮਨ ਦਾ। ਕਿਉਂਕਿ ਸਰੀਰ ਤੇ ਮਾਇਆ ਹੈ ਨਾ, ਮਾਇਆ ਨਾਲ ਜਿੰਨਾ ਚਿਰ ਸਰੀਰ ਨੂੰ ਛੱਡੇਗਾ ਨਹੀਂ, ਜਿੰਨਾ ਚਿਰ ਓਨਾ ਚਿਰ ਤੱਕ ਸੂਖ ਮਹਿਲ 'ਚ ਜਾ ਹੀ ਨਹੀਂ ਸਕਦਾ। ਇਸੇ ਸਰੀਰ 'ਚ ਤੇ ਮਾਲਕ ਨੇ ਫਸਾਇਆ ਸਾਨੂੰ, ਤੇ ਅਸੀਂ ਇਸੇ ਸਰੀਰ ਦੇ ਵਿੱਚ ਰਹਿ ਕੇ ਹੀ ਪਰਮੇਸ਼ਰ ਨੂੰ ਪਾਉਣ ਦਾ ਯਤਨ ਕਰ ਰਹੇ ਹਾਂ। ਇਸ ਸਰੀਰ ਨੂੰ ਛੱਡ ਕੇ ਪਰਮੇਸ਼ਰ ਨੂੰ ਪਾਇਆ ਜਾਂਦਾ ਹੈ। ਗੁਰਬਾਣੀ ਸਾਡੀ ਇਸ ਚੀਜ਼ ਦੇ ਉੱਤੇ ਮੋਹਰ ਲਾ ਰਹੀ ਹੈ।
ਇਸ ਕਰਕੇ ਟੌਪਿਕ ਹੈ। ਠੀਕ ਹੈ, ਬੰਦਾ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਉਹਨੂੰ ਸਕੂਨ ਆ ਰਿਹਾ, ਆਨੰਦ ਆ ਰਿਹਾ, ਉਹ ਦਾਤਾਂ ਮੰਗਦਾ, ਉਹਨੂੰ ਮਿਲ ਵੀ ਜਾਂਦੀਆਂ ਹੋਣਗੀਆਂ। ਇਹ ਇੱਕ ਅਲੱਗ ਚੀਜ਼ ਹੈ ਕਿ ਸਕੂਨ ਆ ਰਿਹਾ, ਠੀਕ ਹੈ, ਕੁਝ ਕਰ ਰਿਹਾ, ਕੋਈ ਆਪਣੇ ਤਰੀਕੇ ਨਾਲ ਕਰ ਰਿਹਾ, ਕਰ ਲਵੇ, ਇਹ ਚੀਜ਼ ਅਲੱਗ ਹੈ, ਕੋਈ ਪਾਪ ਨਹੀਂ ਹੈ, ਕੋਈ ਕੁਝ ਨਹੀਂ ਹੈ। ਪਰ ਜੇ ਤੁਸੀਂ ਕਹੋਗੇ ਅਸੀਂ ਸੂਖ ਮਹਿਲ 'ਚ ਜਾਈਏ, ਅਸੀਂ ਪਰਮੇਸ਼ਰ ਨੂੰ ਮਿਲ ਲਈਏ ਇੱਦਾਂ, ਉਹ ਗੁਰੂ ਪਿਆਰੀ ਸਾਧ ਸੰਗਤ ਜੀ ਕਦੇ ਨਹੀਂ ਹੋ ਸਕਦਾ। ਸੂਖ ਮਹਿਲ 'ਚ ਮਨ ਉਦੋਂ ਹੀ ਜਾਏਗਾ ਜਦੋਂ ਮਨ ਪੌਣ ਨੂੰ ਛੱਡੇਗਾ, ਤੇ ਪੌਣ ਓਨਾ ਚਿਰ ਨਹੀਂ ਛੁੱਟੇਗੀ ਜਿੰਨਾ ਚਿਰ ਤੱਕ ਜ਼ੁਬਾਨ ਨਹੀਂ ਬੰਦ ਹੋਏਗੀ। ਇਸ ਕਰਕੇ ਇਹ ਅਭਿਆਸ ਆਪਾਂ ਕਰਕੇ ਵੇਖ ਲੈਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਕਿਵੇਂ ਜਾ ਸਕਦੇ ਹਾਂ? ਸਾਧ ਕੇ ਸੰਗ ਬਸੇ ਥਾਣ ਉੱਚੇ, ਉੱਚੇ ਥਾਂ ਤੇ ਜਾਣਾ ਨਾ, ਸੂਕ ਮਹਿਲ ਜਾ ਕੇ ਉੱਚ ਦੁਆਰੇ। ਪਾਤਸ਼ਾਹ ਕਹਿੰਦੇ ਉਹਨਾਂ ਦੀ ਸੰਗਤ ਦੇ ਵਿੱਚ ਜਾਓ, ਸਾਧੂ ਜਨਾਂ ਦੀ, ਜਿਨ੍ਹਾਂ ਦੇ ਮਨ ਮਰੇ ਹੋਏ ਆ, ਜਿਹੜੇ ਸੂਕ ਮਹਿਲ ਦੇ ਵਿੱਚ ਜਿਹੜੇ ਰਹਿੰਦੇ ਆ, ਜਿਹੜੇ ਪੌਣ ਤੋਂ ਅਲੱਗ ਹੋ ਕੇ ਰਹਿੰਦੇ ਆ। ਨਾਨਕ ਕੱਚੜਿਆਂ ਸਿਓ ਤੋੜ ਢੂੰਡ ਸੱਜਣ ਸੰਤ ਪੱਕਿਆਂ, ਜਿਸ ਵਖਰ ਕੋ ਲੈਣ ਤੋਂ ਆਇਆ RAM ਨਾਮ ਸੰਤਨ ਕਰ ਪਾਇਆ। ਪਰ ਸ਼ਰਤ ਇਹ ਹੈ ਕਿ ਸੱਚਾ ਹੋਣਾ ਚਾਹੀਦਾ, ਕੱਚਾ ਨਹੀਂ ਹੋਣਾ ਚਾਹੀਦਾ। ਉੱਥੇ ਬੈਠ ਕੇ ਸਾਨੂੰ ਗਿਆਨ ਦਿੱਤਾ ਜਾਂਦਾ ਹੈ, ਗਿਆਨ ਦਿੱਤਾ ਜਾਂਦਾ ਹੈ, ਸਾਨੂੰ ਸਮਝਾਇਆ ਜਾਂਦਾ ਹੈ ਕਿ ਸਾਡਾ ਮਨ ਜਿਹੜਾ ਉਹ ਕਿੱਥੇ ਵਸਿਆ ਹੋਇਆ ਹੈ, ਸਰੀਰ ਦੇ ਵਿੱਚ ਕਿੱਥੇ ਰਹਿੰਦਾ ਹੈ। ਫਿਰ ਸਮਝਾਇਆ ਜਾਂਦਾ ਹੈ ਕਿ ਦੋ ਦ੍ਰਿਸ਼ਟੀਆਂ ਦੇ ਵਿੱਚ ਰਹਿੰਦਾ ਹੈ, ਇਹਨੂੰ ਕਿਵੇਂ ਅਸੀਂ ਇੱਕ ਦ੍ਰਿਸ਼ਟ ਕਰਨਾ ਹੈ। ਕਿਉਂਕਿ ਮਨ ਜਿਹੜਾ ਹੁੰਦਾ ਹੈ, ਮਨ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਹੁਣ ਜੇ ਮੰਨ ਲਓ ਆਪਾਂ ਸਰੀਰ ਦੇ ਦੋ ਹਿੱਸੇ ਕਰ ਦਈਏ ਨਾ, ਸਰੀਰ ਮਰ ਜਾਂਦਾ ਹੈ। ਮਨ ਦੋ ਹਿੱਸਿਆਂ ਦੇ ਵਿੱਚ ਰਹਿ ਕੇ ਜਿਉਂਦਾ ਰਹਿੰਦਾ ਹੈ। ਜੇ ਅਸੀਂ ਮਨ ਨੂੰ ਇੱਕ ਕਰਦੇ ਹਾਂ ਕਿ ਮਨ ਮਰ ਜਾਏਗਾ, ਜੇ ਅਸੀਂ ਸਰੀਰ ਨੂੰ ਦੋ ਹਿੱਸੇ ਕਰ ਦਈਏ ਸਰੀਰ ਮਰ ਜਾਂਦਾ। ਇਹ ਉਹ ਤੋਂ ਉਲਟ ਚੱਲਦਾ। ਸਰੀਰ ਇੱਕ ਹੋਵੇ ਤੇ ਜਿਉਂਦਾ ਰਹਿੰਦਾ, ਤੇ ਜੇ ਮਨ ਇੱਕ ਹੋ ਜਾਏ ਤੇ ਮਨ ਮਰ ਜਾਂਦਾ। ਇਸ ਕਰਕੇ ਦੋ ਹਿੱਸਿਆਂ ਦੇ ਵਿੱਚ ਮਨ ਹੈ, ਇਹਨਾਂ ਦੋਨਾਂ ਨੇਤਰਾਂ ਦੇ ਵਿੱਚ ਵੱਖਰਾ ਹੋਇਆ। ਜਿਹੜਾ ਅਸੀਂ ਗਿਆਨ ਲੈਣਾ ਆ ਉਹਦੇ ਵਿੱਚ ਕੀ ਹੁੰਦਾ ਹੈ, ਅਸੀਂ ਇੱਕ ਕਰਨ ਦੀ ਜਾਚ ਸਿੱਖਣੀ ਆ। ਤੇ ਇਹਦੀ ਨਿਸ਼ਾਨੀ ਕੀ ਹੈ, ਸਾਨੂੰ ਕਿਵੇਂ ਪਤਾ ਲੱਗੇਗਾ ਕਿ ਹੁਣ ਸਾਡਾ ਮਨ ਜਿਹੜਾ ਹੈ ਉਹ ਮਰ ਚੁੱਕਾ ਹੈ? ਇਹਦੀ ਨਿਸ਼ਾਨੀ ਇਹ, ਜਦੋਂ ਇਹ ਇੱਕ ਹੋ ਜਾਏਗਾ ਨਾ, ਇਹ ਅਸਥੂਲ ਤੋਂ ਪ੍ਰਕਾਸ਼ ਰੂਪ ਹੋ ਜਾਏਗਾ, ਕਿਉਂਕਿ ਸੂਖ ਮਹਿਲ ਦੇ ਵਿੱਚ ਵੀ ਪ੍ਰਕਾਸ਼ ਹੈ, ਮਨ ਵੀ ਪ੍ਰਕਾਸ਼ ਹੋ ਗਿਆ। ਜਦੋਂ ਮਨ ਪ੍ਰਕਾਸ਼ ਹੋ ਗਿਆ, ਇਹਦੀ ਨਿਸ਼ਾਨੀ ਇਹ ਹੈ ਕਿ ਇਹ ਹੁਣ ਆਪਣੇ ਘਰ ਜਾਣ ਲਈ ਤਿਆਰ ਹੈ, ਰੈਡੀ ਹੋ ਚੁੱਕਾ ਹੈ, ਇਹ ਹੁਣ ਜਾ ਸਕਦਾ ਹੈ ਉੱਥੇ, ਇਹਨੂੰ ਪ੍ਰਵਾਨਗੀ ਮਿਲ ਚੁੱਕੀ ਹੈ। ਕਿਹਨਾਂ ਨੂੰ ਪ੍ਰਵਾਨਗੀ ਮਿਲਦੀ ਹੈ? ਜਿਨ੍ਹਾਂ ਦੇ ਮੁਖ ਉਜਲ ਹੋ ਜਾਂਦੇ ਆ, ਜਿਹਨੂੰ ਅਸੀਂ ਪੜ੍ਹਦੇ ਹਾਂ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਦਾ ਮਨ ਮਰਿਆ ਹੁੰਦਾ ਹੈ ਉਹਨਾਂ ਦੀ ਇੱਕੋ ਹੀ ਨਿਸ਼ਾਨੀ ਹੁੰਦੀ ਹੈ, ਉਹਨਾਂ ਦਾ ਮੁਖ ਜਿਹੜਾ ਉਜਲ ਹੋਏਗਾ, ਪ੍ਰਕਾਸ਼ ਹੋਏਗਾ, ਚਮਕ ਹੋਏਗੀ ਉਹਨਾਂ ਦੇ ਮੁਖ ਦੇ ਉੱਤੇ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਐਸੇ ਜੀਵ ਜਿਨ੍ਹਾਂ ਦੇ ਮਨ ਮਰ ਚੁੱਕੇ ਨੇ, ਜਿਨ੍ਹਾਂ ਦੇ ਮਨ ਪ੍ਰਕਾਸ਼ ਹੋ ਜਾਂਦੇ, ਇਹਨੂੰ ਹੀ ਅਸੀਂ ਕਹਿੰਦੇ ਹਾਂ ਮਨ ਦੀ ਮੈਲ ਉਤਰਨਾ। ਮਨ ਦੀ ਮੈਲ ਉਤਰਨ ਦਾ ਵੀ ਇਹੀ ਮਤਲਬ ਹੁੰਦਾ ਹੈ ਕਿ ਮਨ ਪ੍ਰਕਾਸ਼ ਹੋ ਗਿਆ, ਮਨ ਮਰ ਗਿਆ, ਮਨ ਦੀ ਮੈਲ ਖਤਮ ਹੋ ਗਈ। ਜਦੋਂ ਫਿਰ ਮਨ ਮਰ ਜਾਂਦਾ ਹੈ, ਮਨ ਪ੍ਰਕਾਸ਼ ਹੋ ਜਾਂਦਾ ਹੈ, ਫਿਰ ਉਹ ਉਸ ਪ੍ਰਕਾਸ਼ ਦੇ ਵਿੱਚ ਜਾਣ ਲਈ ਤਿਆਰ ਹੋ ਜਾਂਦਾ ਹੈ, ਸੂਖ ਮਹਿਲ ਦੇ ਵਿੱਚ ਜਾਣ ਲਈ ਤਿਆਰ ਹੋ ਜਾਂਦਾ ਹੈ। ਫਿਰ ਇਹ ਅਭਿਆਸ ਕਰਕੇ ਆਪਣੇ ਘਰ ਜਾ ਸਕਦਾ ਹੈ, ਕਿਉਂਕਿ ਪ੍ਰਕਾਸ਼ ਨੇ ਫਿਰ ਜਾ ਕੇ ਪ੍ਰਕਾਸ਼ ਦੇ ਵਿੱਚ ਸਮਾ ਜਾਣਾ ਹੈ।
ਹੁਣ ਜਿਵੇਂ ਪਾਣੀ ਦੀ ਬਾਲਟੀ ਭਰੀ ਹੈ, ਉਹਦੇ ਵਿੱਚ ਜੇ ਸਮਾਉਣਾ ਹੈ ਤੇ ਫਿਰ ਉਹ ਪਾਣੀ ਹੀ ਪਾਉਣਾ ਪਏਗਾ। ਜਦੋਂ ਵਿੱਚ ਪਾਣੀ ਸੁੱਟ ਦਿੱਤਾ, ਉਹ ਪਾਣੀ ਪਾਣੀ ਬਣ ਜਾਣਾ ਹੈ। ਠੀਕ ਹੈ ਨਾ? ਜਿਹਨੂੰ ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਪਾਣੀ ਦੀ ਨਿਆਈ ਜਿਵੇਂ ਪਾਣੀ ਪਾਣੀ 'ਚ ਮਿਕਸ ਹੋ ਜਾਂਦਾ, ਇਸੇ ਤਰੀਕੇ ਨਾਲ ਮਨ ਪ੍ਰਕਾਸ਼ ਰੂਪ ਜਿਹੜਾ ਹੈ ਉਹ ਪਰਮੇਸ਼ਰ ਪ੍ਰਕਾਸ਼ ਰੂਪ ਦੇ ਵਿੱਚ ਜਾ ਕੇ ਸਮਾ ਜਾਂਦਾ ਹੈ। ਉੱਥੇ ਅਸੀਂ ਸੂਖ ਮਹਿਲ ਦੇ ਵਾਸੀ ਹੋ ਜਾਂਦੇ ਹਾਂ। ਫਿਰ ਅਗਾਂਹ ਸਾਡਾ ਮਨ ਜਿਹੜਾ ਮਰਿਆ ਹੋਇਆ ਮਨ ਜਿਹੜਾ ਪ੍ਰਕਾਸ਼ ਰੂਪ ਹੋ ਜਾਂਦਾ ਹੈ, ਉਹ ਫਿਰ ਅਗਾਂਹ ਜੂਨਾਂ ਦੇ ਵਿੱਚ ਨਹੀਂ ਜਾਂਦਾ। ਫਿਰ ਸਰੀਰ ਖਤਮ ਹੋ ਜਾਂਦਾ, ਫਿਰ ਉਹ ਸਦਾ ਵਾਸਤੇ ਪ੍ਰਕਾਸ਼ ਦੇ ਵਿੱਚ ਸਮਾਇਆ ਰਹਿੰਦਾ ਹੈ। ਇਹ ਹੁੰਦਾ ਜੀਵਨ ਮੁਕਤ ਹੋ ਜਾਂਦਾ। ਜਿਉਂਦੇ ਹੀ ਆਪਣੇ ਆਪ ਨੂੰ ਮੁਕਤ ਕਰ ਲੈਣਾ। ਕਿਵੇਂ ਮੁਕਤ ਹੁੰਦਾ ਹੈ? ਉਹਨਾਂ ਦੀ ਸੰਗਤ ਵਿੱਚ ਜਾ ਕੇ ਜਿਨ੍ਹਾਂ ਦੇ ਮਨ ਮਰ ਚੁੱਕੇ ਆ, ਉਹ ਗਿਆਨ ਦਿੰਦੇ ਆ, ਉਸ ਗਿਆਨ ਨੂੰ ਕਮਾ ਕੇ ਅਸੀਂ ਆਪ ਜੀਵਨ ਮੁਕਤ ਹੋ ਸਕਦੇ ਹਾਂ। ਸੋ ਇੰਨਾ ਕੁ ਸਮਾਂ ਪ੍ਰਵਾਨ ਕਰਨਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।